ਹੁੰਦਾ ਹੀ ਹੈ ਜੀ, ਹੁਣ ਉਹ ਕਿੰਨਾ ਆਪਣੇ ਲਈ ਸੰਘਰਸ਼ ਕਰ ਰਹੇ ਨੇ ਤੇ ਪਰ ਉਹਨਾਂ ਕਿਸਾਨ ਸਾਥ ਮੈਨੂੰ ਲੱਗਦਾ ਵੀ ਘੱਟ ਦੇ ਰਹੇ ਨੇ ਥੋੜ੍ਹਾ ਜਿਹਾ, ਤੇ ਬਾਕੀ ਉਹ ਜਥੇਬੰਦੀਆਂ ਨੇ ਸਾਥ ਦੇਣਾ ਚਾਹੀਦਾ।
ਅੱਥਰੂ ਆ ਗਏ ਗੱਲਬਾਤ ਕਰਦੇ ਆ ਤੁਹਾਡੇ।
ਦਰਦ ਤਾਂ ਹੈਗਾ ਜੀ, ਕਿਉਂਕਿ ਉਹਨਾਂ ਨੂੰ ਐਵੇਂ ਦੇਖਦੇ ਆ, ਦੇਖੋ ਇੱਕ ਆਪਣੇ ਲਈ ਕੋਈ ਮਰਨ ਲੱਗ ਰਿਹਾ ਇੱਕ ਬੰਦਾ, ਕਿੰਨਾ ਮਤਲਬ ਆਪਾਂ ਕੀ ਕਰ ਸਕਦੇ ਹਾਂ, ਇੰਨਾ ਨਹੀਂ ਇੰਨਾ ਸੋਚ ਸਕਦੇ, ਮਤਲਬ ਉਹ ਬਹੁਤ ਵੱਡੇ ਨੇ ਜਿਹੜੇ ਆਪਣੇ ਲਈ ਇੰਨਾ ਕਰ ਰਹੇ ਨੇ। ਅਸੀਂ ਅੱਜ ਉਹਨਾਂ ਦੇ ਬੇਟੇ ਨੂੰ ਮਿਲੇ, ਡੱਲੇਵਾਲ ਸਾਹਿਬ ਦੇ, ਮੈਨੂੰ ਉਹਨਾਂ ਨੂੰ ਦੇਖ ਕੇ ਐਵੇਂ ਲੱਗਿਆ ਵੀ ਇਹ ਮੇਰਾ ਭਰਾ ਹੈ, ਹੈ ਨਾ, ਵੀ ਇੱਕ ਆਪਾਂ ਆਪਦੇ ਪਿਤਾ ਨੂੰ ਕਿਵੇਂ ਦੇਖ ਸਕਦੇ ਹਾਂ ਇਸ ਹਾਲਾਤਾਂ 'ਚ। ਬਹੁਤ ਔਖਾ ਹੈ, ਬਹੁਤ ਔਖਾ ਹੈ ਉਸ ਪਰਿਵਾਰ ਲਈ ਤਾਂ ਬਹੁਤ ਹੀ ਔਖਾ ਹੈ।
ਸਾਨੂੰ ਜੁੜ ਕੇ ਅਸੀਂ ਮੋਢੇ ਨਾਲ ਮੋਢਾ ਭੈਣਾਂ ਨੇ ਉਦੋਂ ਲਾਇਆ ਤੀ, ਜਦੋਂ ਮੋਢੇ ਨਾਲ ਮੋਢਾ ਲਾਇਆ ਤੀ ਅਸੀਂ ਭਾਈਆਂ ਨੂੰ ਪਿੱਛਾ ਨਹੀਂ ਦਿੱਤਾ ਤੀ। ਬਹੁਤ ਸਾਨੂੰ ਤੰਗ ਕੀਤਾ ਤੀ ਸਰਕਾਰਾਂ ਨੇ, ਪਾਣੀ ਦੀਆਂ ਪਛਾੜਾਂ ਵੀ ਝੱਲੀਆਂ ਨੇ ਅਸੀਂ ਬਹੁਤ ਕੁਛ ਦੇਖਿਆ ਉਦੋਂ ਜਿਹੜਾ ਨਾ ਦੇਖਣਾ ਹੋਵੇ। ਸਾਲ ਭਰ ਅਸੀਂ ਦਿੱਲੀਓਂ ਰਹੀਆਂ, ਆਪਦਾ ਆਪੇ ਖਾਣਾ ਬਣਾਉਂਦੀਆਂ ਤੀਆਂ, ਆਪੇ ਉਹ ਰਹਿੰਦੀਆਂ ਤੀਆਂ, ਪਰ ਥੋੜ੍ਹੀ ਜਿਹੀ ਸਾਡੇ 'ਚ ਢਿੱਲ ਵਰਤੀ ਹੋਈ, ਅੱਜ ਸਰਕਾਰਾਂ ਸਾਡੇ ਸਿਰ 'ਤੇ ਬਹਿ ਗਈਆਂ।
The unmute ਉੱਤੇ ਜੁੜੇ ਹੋ ਤੁਸੀਂ ਤਾਂ ਇਸ ਵਕਤ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਕਿਸਾਨ ਅੰਦੋਲਨ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਸਰਦੀ ਦਾ ਜਿਹੜਾ ਮੌਸਮ ਹੈ ਉਹ ਪੂਰੇ ਸਿਖਰ ਉੱਤੇ ਹੈ, ਬਹੁਤ ਭਿਅੰਕਰ ਜਿਹੜੀ ਸਰਦੀ ਹੈ ਇਸ ਵਕਤ ਸਮੁੱਚੇ ਪੰਜਾਬ ਤੇ ਉੱਤਰੀ ਭਾਰਤ ਦੇ ਵਿੱਚ ਪੈ ਰਹੀ ਹੈ। ਤਾਂ ਇਸ ਦਰਮਿਆਨ ਖਨੌਰੀ ਬਾਰਡਰ ਦੇ ਉੱਪਰ ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਨੇ ਉਹ ਲਗਾਤਾਰ ਅੰਦੋਲਨ ਦੇ ਵਿੱਚ ਡਟੀਆਂ ਹੋਈਆਂ ਨੇ। ਵੱਖ-ਵੱਖ ਪਿੰਡਾਂ ਤੋਂ ਮਹਿਲਾਵਾਂ ਆਉਂਦੀਆਂ ਨੇ ਆਪਣੇ ਮਹਿਬੂਬ ਲੀਡਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ। ਆਸ-ਪਾਸ ਦੇ ਪਿੰਡਾਂ ਤੋਂ ਬਹੁਤ ਸਾਰੀਆਂ ਮਹਿਲਾਵਾਂ ਜਿੱਥੇ ਆਉਂਦੀਆਂ ਨੇ, ਉੱਥੇ ਦੂਰ ਦਰਾਡ ਜਿਹੜੇ ਪੰਜਾਬ ਦੇ ਏਰੀਏ ਨੇ, ਚਾਹੇ ਉਹ ਮਾਨਸਾ ਹੋਵੇ, ਮੋਗਾ ਹੋਵੇ, ਪਟਿਆਲਾ ਹੋਵੇ, ਬਠਿੰਡਾ ਹੋਵੇ, ਅੰਮ੍ਰਿਤਸਰ ਦਾ ਇਲਾਕਾ ਹੋਵੇ, ਤਾਂ ਉੱਥੋਂ ਮਹਿਲਾਵਾਂ ਵੱਡੀ ਗਿਣਤੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਦਰਸ਼ਨ ਕਰਨ ਲਈ ਆਉਂਦੀਆਂ। ਹੁਣ ਜਗਜੀਤ ਸਿੰਘ ਡੱਲੇਵਾਲ ਇੱਕ ਕਿਸਾਨ ਆਗੂ ਨਾ ਹੋ ਕੇ ਇੱਕ ਮਹਾਨ ਸ਼ਖਸੀਅਤ ਦੇ ਰੂਪ ਦੇ ਵਿੱਚ ਉੱਭਰੇ ਨੇ। ਤਾਂ ਮਹਿਲਾਵਾਂ ਜੁੜੀਆਂ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਕਹੂੰਗਾ ਤਸਵੀਰ ਦਿਖਾਓ ਇੱਕ ਕਿ ਬਹੁਤ ਸਾਰੀ ਸਰਦੀ ਹੈ, ਸਰਦੀ ਦੇ ਵਿੱਚ ਮਹਿਲਾਵਾਂ ਅੱਗ ਸੇਕ ਰਹੀਆਂ ਨੇ, ਇੱਕ ਘਰ ਬਣਾਇਆ ਹੋਇਆ। ਤਾਂ ਇਸ ਤਰ੍ਹਾਂ ਦੇ ਘਰ ਜਿਹੜੇ ਨੇ ਅੰਦੋਲਨ ਦੇ ਵਿੱਚ ਹਜ਼ਾਰਾਂ ਘਰ ਬਣ ਚੁੱਕੇ ਨੇ। ਤਾਂ ਲਗਾਤਾਰ ਮਹਿਲਾਵਾਂ ਇੱਥੇ ਜੁੜੀਆਂ ਨੇ। ਭੈਣ ਜੀ, ਕਿਹੜੇ ਪਿੰਡੋਂ ਆਏ ਹੋ?
ਅਸੀਂ ਸੰਗਰੂਰ ਤੋਂ ਆਏ ਹਾਂ ਜੀ।
ਕਿਹੜਾ ਪਿੰਡ ਹੈ ਜੀ?
ਹਰਕਿਸ਼ਨਪੁਰਾ ਜੀ।
ਨਾਂ ਕੀ ਤੁਹਾਡਾ?
ਸਰਿੰਦਰ ਕੌਰ ਜੀ।
ਤਾਂ ਅੰਦੋਲਨ 'ਚ ਕਿੰਨੇ ਚਿਰ ਤੋਂ ਇੱਥੇ ਤੁਸੀਂ ਜੁੜੇ ਹੋਏ ਹੋ?
ਹਾਂਜੀ, ਅਸੀਂ ਪਹਿਲਾਂ ਦਿੱਲੀ ਵੀ ਜਾਂਦੇ ਤੇ ਜੀ, ਹੁਣ ਉਰੇ ਵੀ ਪਹੁੰਚੇ ਹਾਂ ਜੀ। ਕਿੰਨੇ ਕੁ ਜੋਗੇ ਹੈਗੇ ਰਹਾਂਗੇ ਵੀ।
ਤਾਂ ਸਵੇਰੇ ਘਰੋਂ ਚੱਲ ਕੇ ਆ ਜਾਂਦੇ ਹੋ?
ਨਾ ਜੀ, ਉਰੇ ਹੀ ਰਹਿਣੇ ਜੀ।
ਇੱਥੇ ਪੱਕੇ ਡੇਰੇ ਲਾਏ ਹੋਏ ਨੇ?
ਹਾਂਜੀ।
ਕਿੰਨੀਆਂ ਮਹਿਲਾਵਾਂ ਦੇ ਨਾਲ ਡੇਰਾ ਲਾਇਆ ਹੋਇਆ ਇੱਥੇ ਪੱਕਾ?
ਅਸੀਂ 5-6 ਜਾਣੇ ਆ ਜੀ।
ਤਾਂ ਲੰਗਰ ਦੀ ਵਿਵਸਥਾ ਵੀ ਕਰਦੇ ਹੋਵੋਗੇ, ਨਾਲ ਹੱਥ ਪਾਣੀ ਵਟਾਉਂਦੇ ਹੋ ਇੱਥੇ ਕਿਸਾਨਾਂ ਦੇ?
ਹਾਂ ਜੀ, ਹਾਂ ਜੀ, ਲੰਗਰ ਚੱਲਦਾ ਜੀ ਇੱਥੇ।
ਤੁਹਾਡਾ ਕਿਹੜਾ ਪਿੰਡ ਮਾਤਾ ਜੀ?
ਮੇਰਾ ਜੀ ਹਮਚੜੀ ਹੈ।
ਹਮਚੜੀ।
ਹਾਂਜੀ।
ਹਮਚੜੀ ਦੇ ਵਿੱਚ ਇੱਧਰ ਆ ਜਾਓ, ਥੋੜਾ ਅੱਗੇ ਆ ਜਾਓ, ਇੱਥੇ ਇੱਧਰ ਆ ਜਾਓ ਮਾਤਾ, ਇੱਧਰ ਆ ਜਾਓ। ਤਾਂ ਹਮਚੜੀ ਦੇ ਵਿੱਚ ਤਾਂ ਪੁਆਧੀ ਵੀ ਬੋਲੀ ਜਾਂਦੀ ਹੈ ਥਾਰੇ ਮਾਰੇ ਵਾਲੀ।
ਬੋਲੀ ਜਾਂਦੀ ਹੈ ਜੀ, ਦੋ ਤਰ੍ਹਾਂ ਦਾ ਉਹ ਹੈ।
ਦੋ ਤਰ੍ਹਾਂ ਦਾ ਪਿੰਡ ਹੈ।
ਪਿੰਡ ਦੋ ਦੋ ਤਰ੍ਹਾਂ।
ਤਾਂ ਤੁਸੀਂ ਪੁਆਧੀ ਬੋਲ ਲੈਂਦੇ?
ਹਾਂ, ਨਾ ਜੀ, ਮੈਂ ਉਹ ਨਹੀਂ ਬੋਲਦੀ ਹੈਗੀ, ਅਸੀਂ ਦੂਜੇ ਉਹ ਬੇੜਿਓਂ, ਇਹ ਅਸੀਂ ਇੱਧਰੋਂ ਆ, ਸਮਝ ਲੈ। ਹਾਂ।
ਕਿੰਨੇ ਚਿਰ ਤੋਂ ਕਿਸਾਨ ਅੰਦੋਲਨ ਨਾਲ ਜੁੜੇ?
ਕਿਸਾਨ ਅੰਦੋਲਨ ਜਦੋਂ ਤੋਂ ਹੀ ਆਪਣਾ ਚੱਲਿਆ ਤੀ, ਸਮਝ ਲੈ, ਜਦੋਂ ਦਿੱਲੀ ਵੀ ਅਸੀਂ ਨੇ ਸਾਲ ਭਰ ਆਪਦਾ ਪੂਰਾ ਲੜੇ ਔਰ ਆਪਣੇ ਪੈਟਰੋਲ ਪੰਪ ਤੇ ਪਾਤੜਾਂ ਦੇ ਨੇੜੇ ਨਿਆਲ ਕੋਲੇ ਸਾਲ ਭਰ ਅਸੀਂ ਨੇ ਉੱਥੇ ਵੀ ਆਪਦਾ ਪੂਰਾ ਸਟੇਟ ਚਲਾਈ ਹੈ। ਹਾਂ, ਜਿੱਦੇ
ਤਾਂ ਉਗਰਾਹਾਂ ਦਾ ਚੱਲਦਾ ਹੁੰਦਾ ਸੀ, ਮੈਂ ਕਵਰ ਕਰਨਾ ਹੁੰਦਾ ਸੀ।
ਹਾਂ, ਉਗਰਾਹਾਂ ਦਾ ਹੀ ਚੱਲਦਾ ਸੀ ਜੀ। ਹੁਣ ਅਸੀਂ ਹਾਂ, ਛੱਡਤਾ ਜੀ ਹੁਣ ਅਸੀਂ।
ਉਗਰਾਹਾਂ ਨੂੰ ਛੱਡਤਾ ਤੁਸੀਂ? ਉਗਰਾਹਾਂ ਨੂੰ ਕਿਉਂ ਛੱਡ ਕੇ ਇੱਥੇ ਆਏ ਹੋ, ਇਹ ਦੱਸੋ।
ਛੱਡਿਆ ਨਹੀਂ ਜੀ, ਜਦੋਂ ਕਹਿੰਦਾ ਵੀ ਇੱਥੇ ਗੋਲੀਆਂ ਚੱਲੀਆਂ ਸੀਆਂ, ਉਦੋਂ ਸਾਨੇ ਪਿੱਛਾ ਦਿਖਾਤਾ ਕਿ ਨਾ ਵੀ ਅਸੀਂ ਆ ਕੇ ਉਰੇ ਹੱਕ ਨਹੀਂ ਆਪਦਾ ਉਹ ਕਰਿਆ, ਕਿਸਾਨਾਂ ਨਾਲ ਜੁੜੇ ਨਹੀਂ ਹੈਗੇ, ਤਾਂ ਸਾਨੂੰ ਗੁੱਸਾ ਹੋਇਆ ਭੈਣਾਂ ਨੂੰ ਵੀ ਇਹ ਵੀ ਆਪਣੇ ਨਾਲ ਤੇ ਕਿਸਾਨ, ਤਾਂ ਸਰਕਾਰਾਂ ਸਾਡੇ ਸਿਰ ਤੇ ਚੜ੍ਹਦੀਆਂ ਨੇ। ਜੇ ਅਸੀਂ ਕਿਸਾਨ ਥੋੜ੍ਹਾ ਥੋੜ੍ਹਾ ਉਹ ਹੋਏ ਆ, ਜੇ ਅਸੀਂ ਆਪਦਾ ਜਦੋਂ ਦਿੱਲੀ ਨੂੰ ਚੱਲੇ ਤੇ ਅਸੀਂ ਆਪਦਾ ਇੱਕ ਮਿੱਕ ਜੁੜ ਕੇ ਚੱਲੇ ਤੇ ਅਸੀਂ ਦਿੱਲੀ ਜਿੱਤ ਕੇ ਆਏ ਤੇ ਵੀ ਹੁਣ ਸਾਡੇ ਪਾਟਣ ਨਾਲ ਕਿਸਾਨਾਂ ਦੇ ਨਾਲ ਤਾਂ ਅਸੀਂ ਇੰਨਾ ਅੰਦੋਲਨ ਸਾਡਾ ਸਾਲ ਭਰ ਹੋ ਗਿਆ ਇੱਥੇ ਰੁਕੇ ਨਹੀਂ, ਇੱਥੇ ਸਾਡਾ ਡਟਦਾ ਨਹੀਂ ਤੇ ਰੁਕਦਾ ਨਹੀਂ ਤੇ ਅਸੀਂ ਸਿਰੇ ਜਾਣਾ ਤੀ। ਸਾਨੂੰ ਜੁੜ ਕੇ ਅਸੀਂ ਮੋਢੇ ਨਾਲ ਮੋਢਾ ਭੈਣਾਂ ਨੇ ਉਦੋਂ ਲਾਇਆ ਤੀ, ਜਦੋਂ ਮੋਢੇ ਨਾਲ ਮੋਢਾ ਲਾਇਆ ਤੀ ਅਸੀਂ ਭਾਈਆਂ ਨੂੰ ਪਿੱਛਾ ਨਹੀਂ ਦਿੱਤਾ ਤੀ। ਬਹੁਤ ਸਾਨੂੰ ਤੰਗ ਕੀਤਾ ਤੀ ਸਰਕਾਰਾਂ ਨੇ, ਪਾਣੀ ਦੀਆਂ ਪਛਾੜਾਂ ਵੀ ਝੱਲੀਆਂ ਨੇ ਅਸੀਂ ਬਹੁਤ ਕੁਝ ਦੇਖਿਆ ਉਦੋਂ ਜਿਹੜਾ ਨਾ ਦੇਖਣਾ ਹੋਵੇ। ਸਾਲ ਭਰ ਅਸੀਂ ਦਿੱਲੀਓਂ ਰਹੀਆਂ, ਆਪਦਾ ਆਪੇ ਖਾਣਾ ਬਣਾਉਂਦੀਆਂ ਤੇ ਆਪੇ ਉਹ ਰਹਿੰਦੀਆਂ ਤੀਆਂ, ਪਰ ਥੋੜ੍ਹੀ ਜਿਹੀ ਸਾਡੇ 'ਚ ਢਿੱਲ ਵਰਤੀ ਹੋਈ, ਅੱਜ ਸਰਕਾਰਾਂ ਸਾਡੇ ਸਿਰ ਤੇ ਬਹਿ ਗਈਆਂ। ਕਿਵੇਂ ਵਰਤੀ ਅਸੀਂ ਸਾਰੀ, ਅਸੀਂ ਹਫ਼ਤੇ ਦੇ ਵਿੱਚ ਅਸੀਂ ਨੇ ਆਪਦਾ ਜਿੱਤ ਕੇ ਉਹਨਾਂ ਤੋਂ ਚਿੱਠੀ ਲੈ ਕੇ ਆਉਣੀ ਤੀ, ਪਰ ਉਹ ਸਾਡੇ ਕਿਸਾਨਾਂ ਦੇ ਵਿੱਚੋਂ ਥੋੜ੍ਹਾ ਜਿਹਾ ਕਹੋ ਹੋ ਗਿਆ, ਤਾਂ ਸਰਕਾਰਾਂ ਹੁਣ ਸਾਡੇ ਉੱਤੇ ਬੈਠ ਚੁੱਕੀਆਂ ਨੇ।
ਤਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਹੋਏ ਨੇ, ਤਾਂ ਦਰਦ ਆਉਂਦਾ ਹੈ ਕਿਤੇ ਨਾ ਕਿਤੇ ਇੱਕ ਬਜ਼ੁਰਗ ਬੰਦਾ।
ਹਾਂ, ਬਹੁਤ ਦਰਦ ਆਉਂਦਾ ਹੈ ਔਰ ਇਹਦੇ ਮਾਰੇ ਅਸੀਂ ਹੁਣ ਦੁਬਾਰੋਂ ਉਸ ਤਰ੍ਹਾਂ ਹੀ ਪਲਾਨ ਚੱਕ ਕੇ ਹੁਣ ਅਸੀਂ ਇਹਦੇ ਨਾਲ ਜੁੜ ਗਏ, ਤਾਂ ਅਸੀਂ ਨੇ ਹੁਣ ਜਿੱਤ ਲੈ ਕੇ ਹੀ ਜਾਣੀ ਆ ਆਪਦੀ, ਅਸੀਂ ਨੇ ਹਾਰ ਨਹੀਂ ਮੰਨਣੀ ਹੈਗੀ। ਇਹ ਸਰਕਾਰਾਂ ਦੇ ਤਾਂ ਅਸੀਂ ਮੂੰਹ ਤੋੜ ਜਵਾਬ ਦੇਣੇ ਨੇ, ਜਿਵੇਂ ਵੀ ਉਹ ਹੁੰਦਾ ਸਾਡਾ ਪੂਰਾ ਉਹ ਲੱਗਿਆ ਹੋਇਆ। ਇਹ ਸਾਡੀਆਂ ਕਿਸਾਨਾਂ ਤੋਂ ਥੋੜ੍ਹੀ ਜਿਹੀ ਢਿੱਲ ਵਰਤੀ ਗਈ ਤਾਂ ਸਰਕਾਰਾਂ ਨੂੰ ਮੌਕਾ ਮਿਲ ਗਿਆ, ਨਹੀਂ ਇਹ ਤੋੜਨੇ ਸਾਨੂੰ ਬੈਰੀਅਲ ਕੋਈ ਔਖੇ ਨਹੀਂ ਤੇ। ਜਦੋਂ ਅਸੀਂ ਉਦੋਂ ਵੀ ਤੋੜੇ ਤੇ ਪਤਾ ਕਿਵੇਂ ਕਿੰਨੀਆਂ ਇੰਨੀਆਂ ਬਰਫਾਂ ਦੇ ਵਿੱਚ ਸਾਨੂੰ ਇੰਨੇ ਇੰਨੇ ਕੱਪੜੇ ਭਿੱਜ ਜਾਂਦੇ ਤੇ ਜਦੋਂ ਸਿਰ ਚੱਲਿਆ ਤੇ ਅੰਦੋਲਨ, ਪਰ ਅਸੀਂ ਉੱਥੋਂ ਜੇ ਜਿੱਤ ਕੇ ਆਏ ਹਾਂ ਤਾਂ ਆਪਣੀ ਸਾਲ ਭਰ ਸਾਡਾ ਆਪਣਾ ਜਿਵੇਂ ਪੈਟਰੋਲ ਤੇ ਪਾਤੜਾਂ ਨੇੜੇ ਪੈਟਰੋਲ ਪੰਪ ਤੇ ਸਾਡਾ ਧਰਨਾ ਰਿਹਾ, ਅਸੀਂ ਨੇ ਆਪ ਸਟੇਟ ਚਲਾਈ ਹੈ। ਵੀਰ ਸਾਡੇ ਕੰਮਾਂ ਦੇ ਆਪਣੇ ਦਿੱਲੀ ਜਾਂਦੇ, ਉਹ ਜਾਂਦੇ, ਪਰ ਅਸੀਂ ਨੇ ਆਪਦੀ ਸਟੇਟ ਦਾ ਇੱਕ ਦਿਨ ਦਾ ਵੀ ਨਾਗਾ ਨਹੀਂ ਸਾਡਾ ਪਾਇਆ ਹੋਇਆ, ਅਸੀਂ ਸਟੇਟ ਭੈਣਾਂ ਨੇ ਚਲਾਈ ਹੈ।
ਮਾਤਾ, ਤੇਰਾ ਨਾਂ ਕੀ ਹੈ? ਨਾਂ ਤਾਂ ਦੱਸ।
ਚਰਨਜੀਤ ਹੈ ਜੀ।
ਚਰਨਜੀਤ ਕੌਰ ਜੀ, ਹੁਣ ਬਹੁਤ ਵਧੀਆ ਤੁਸੀਂ ਬੁਲਾਰੇ ਵੀ ਬਣ ਚੁੱਕੇ ਹੋ ਤੇ ਕਿਸਾਨਾਂ ਦੇ ਲੀਡਰ ਵੀ ਬਣ ਚੁੱਕੇ ਹੋ। ਮੈਂ ਦੁਆ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਵੱਡਾ ਚਿਹਰਾ ਬਣੋ। ਭੈਣ ਜੀ, ਤੁਹਾਡਾ ਕਿਹੜਾ ਪਿੰਡ ਹੈ?
ਮੈਂ ਖਨੌਰੀ ਤੋਂ ਹੀ ਹਾਂ ਜੀ, ਇਹ ਮੇਰੇ ਮੰਮੀ ਨੇ।
ਅੱਛਾ, ਇਕੱਠੇ ਆਉਨੇ ਹੋ ਤੇ ਮਾਤਾ ਕੋਲੋਂ ਸਿੱਖਣ ਨੂੰ ਵੀ ਮਿਲਿਆ, ਮਾਤਾ ਬਹੁਤ ਵਧੀਆ ਬੋਲ ਲੈਂਦੇ ਨੇ।
ਇਹ ਤਾਂ ਬਹੁਤ ਹਿੰਮਤੀ ਨੇ ਜੀ, ਮੈਂ ਤਾਂ ਨਹੀਂ ਇੰਨੀ।
ਕੁਝ ਕੁਝ ਵਿਰਾਸਤ 'ਚ ਮਿਲਦਾ ਬੱਚਿਆ ਸਾਨੂੰ, ਜਿਸ ਤਰ੍ਹਾਂ ਮਾਤਾ ਨੇ ਆਪਣੇ
ਦਰਦ ਜ਼ਰੂਰ ਹੈ ਕਿਸਾਨਾਂ ਦੇ ਪ੍ਰਤੀ, ਪਰ ਇੰਨੀ ਹਨਾ ਵੀ ਇਹਨਾਂ ਦੇ ਨਾਲ ਹੀ ਆ ਗਏ ਅਸੀਂ, ਨਹੀਂ ਇੰਨਾ
ਨਹੀਂ। ਮੈਂ ਜਿਹੜੀ ਗੱਲ ਕਰ ਰਿਹਾ, ਕਿਉਂਕਿ ਮਾਤਾ ਨੇ ਆਪਣੇ ਪੁਰਖਿਆਂ ਤੋਂ ਸਿੱਖਿਆ, ਸਿੱਖ ਇਤਿਹਾਸ ਬਹੁਤ ਮਹਾਨ ਹੈ, ਸੰਵਾਦ ਤੇ ਖੰਡੇ ਦੀ ਧਾਰ ਚੋਂ ਨਿਕਲਿਆ ਹੋਇਆ ਸਿੱਖ ਧਰਮ ਹੈ, ਅੱਗੇ ਹੋ ਕੇ ਕਿਸਾਨਾਂ ਦੀ ਲੜਾਈ ਲੜ ਰਿਹਾ। ਤੁਸੀਂ ਨੌਜਵਾਨ ਹੋ, ਸਮੁੱਚੇ ਮੋਰਚੇ ਨੂੰ ਕਿਵੇਂ ਦੇਖਦੇ ਹੋ?
ਵਧੀਆ ਜੀ, ਸਾਡੇ ਕਿਸਾਨ ਵਧੀਆ ਕਰ ਰਹੇ ਨੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਸਗੋਂ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਇਸ ਉਹਦੇ 'ਚ ਲੱਗਣਾ ਚਾਹੀਦਾ ਅੱਗੇ ਆ ਕੇ, ਤੇ ਤਾਂ ਜੋ ਅਸੀਂ ਜਿੱਤ ਸਕੀਏ। ਡੱਲੇਵਾਲ ਜੀ ਦੇ ਨਾਲ ਸਾਨੂੰ ਮਿਲ ਕੇ ਉਹ ਕਰਨਾ ਚਾਹੀਦਾ ਹੈ।
ਤਾਂ ਪਿੰਡਾਂ ਦੇ ਵਿੱਚ ਜਦੋਂ ਘਰ 'ਚ ਹੁੰਦੇ ਹੋ ਤਾਂ ਉੱਥੇ ਗੱਲਬਾਤ ਚੱਲਦੀ ਹੈ ਕਿ ਇੱਕ ਵੱਡਾ ਅੰਦੋਲਨ ਚੱਲ ਰਿਹਾ ਹੈ, ਤਾਂ ਜਿਹੜੀਆਂ ਮਹਿਲਾਵਾਂ ਨੇ, ਤੁਹਾਡੇ ਰਿਸ਼ਤੇਦਾਰ ਨੇ ਜਾਂ ਹੋਰ ਲੋਕ ਨੇ ਆਲੇ ਦੁਆਲੇ ਦੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਆਪਾਂ ਨੂੰ ਜਾਣਾ ਚਾਹੀਦਾ ਅੰਦੋਲਨ?
ਹਾਂਜੀ, ਕਹਿੰਦੇ ਐਵੇਂ ਤਾਂ ਵੀ ਜਾਣਾ ਚਾਹੀਦਾ ਹੈ, ਪਰ ਚਲੋ ਬਜ਼ੁਰਗਾਂ ਵੱਡੇ ਆ ਜਾਂਦੇ ਨੇ ਜੀ, ਫਿਰ ਅਸੀਂ ਘਰ ਸਾਂਭਦੇ ਹਾਂ ਤਾਂ ਐਵੇਂ।
ਤੁਹਾਡਾ ਕੀ ਨਾਮ ਭੈਣ ਜੀ?
ਮਨਜੀਤ ਕੌਰ ਜੀ।
ਮਨਜੀਤ ਕੌਰ ਜੀ, ਤੁਹਾਡਾ ਇਲਾਕਾ ਇਹੀ ਹੈ?
ਹਾਂਜੀ।
ਤਾਂ ਕਿਵੇਂ ਅੰਦੋਲਨ ਦੀ ਕੀ ਰੂਪਰੇਖਾ ਹੈ ਪਿੰਡਾਂ ਦੇ ਵਿੱਚ? ਕਿਉਂਕਿ ਸਿਵਾਣੀਆਂ ਜਿਹੜੀਆਂ ਨੇ ਉਹ ਕੰਮਕਾਰ ਤੋਂ ਵਿਹਲੇ ਹੋ ਕੇ ਫਿਰ ਇੱਕ ਦੂਜੇ ਨਾਲ ਸੰਵਾਦ ਵੀ ਕਰਦੀਆਂ ਨੇ ਪਿੰਡਾਂ ਦੇ ਵਿੱਚ। ਤਾਂ ਪਹਿਲਾਂ ਤਾਂ ਰਿਸ਼ਤੇਦਾਰੀ ਦੀ ਗੱਲਬਾਤ ਚੱਲਦੀ ਹੈ ਨਾ ਵੀ ਤੁਸੀਂ ਉਸ ਵਿਆਹ ਤੇ ਗਏ ਜਾਂ ਨਹੀਂ ਗਏ। ਜ਼ਿਆਦਾਤਰ ਮਹਿਲਾਵਾਂ ਇਹ ਪੁੱਛਦੀਆਂ ਨੇ ਕਿ ਤੂੰ ਕਿਹੜੀ ਦਵਾਈ ਖਾਂਦੀ ਆ ਭੈਣੇ, ਮੈਂ ਤਾਂ ਇਸ ਡਾਕਟਰ ਕੋਲ ਖਾਂਦੀ ਆ, ਤੂੰ ਕਿਹੜੇ ਡਾਕਟਰ ਕੋਲ ਦਵਾਈ ਖਾਂਦੀ ਆ। ਕੀ ਹੁਣ ਇਦਾਂ ਦਾ ਚੱਲ ਰਿਹਾ ਕਿ ਖਨੌਰੀ ਅੰਦੋਲਨ ਕਿੱਡਾ ਵੱਡਾ ਹੈ ਜਾਂ ਸ਼ੰਭੂ ਕਿੱਡਾ ਵੱਡਾ ਹੈ? ਸੰਵਾਦ ਬਦਲਿਆ ਤੁਹਾਡੇ ਵਿੱਚ ਪਹਿਲਾਂ ਨਾਲੋਂ?
ਹਾਂਜੀ, ਇਹੀ ਚੱਲਦਾ ਜੀ, ਹੁਣ ਗੱਲਾਂ ਇਹੀ ਹੁੰਦੀਆਂ ਨੇ ਅੰਦੋਲਨ ਦੀਆਂ ਹੀ। ਸਾਡੇ ਕੁਛ ਹੈਗੇ ਨੇ ਹੋਰ ਜਾਤੀ ਦੇ ਲੋਕ, ਪੁੱਛਦੇ ਨੇ, ਕਹਿੰਦੇ ਇੰਨੇ ਦਿਨ ਬੰਦਾ ਭੁੱਖਾ ਨਹੀਂ ਰਹਿ ਸਕਦਾ ਵੀ ਕੁਛ। ਮੈਂ ਉਹਨਾਂ ਦੇ ਵਿੱਚ ਕੋਈ ਹੈਗੀ ਹੈ ਗੁਰੂਆਂ ਵਾਲੀ ਸ਼ਕਤੀ, ਇਸ ਕਰਕੇ ਵੀ ਸਾਡੇ ਗੁਰੂਆਂ ਪੀਰਾਂ ਦੀ ਹੈਗੀ ਹੈ।
ਤਾਂ ਤੁਸੀਂ ਮਨ ਜਿਹਾ ਵੀ ਭਰ ਆਉਂਦੇ ਹੋ ਜਦੋਂ
ਦੁੱਖ ਹੁੰਦਾ ਜੀ। ਜੇ ਕੋਈ ਆਪਣੇ ਘਰ ਦਾ 2 ਦਿਨ ਵੀ ਰੋਟੀ ਨਾ ਖਾਏ, ਆਪਾਂ ਨੂੰ ਦੁੱਖ ਹੁੰਦਾ ਹੈ, ਤਾਂ ਫਿਰ ਇੰਨੇ ਦਿਨ ਹੋ ਗਏ ਬੈਠੇ।
ਤਾਂ ਇਹ ਇੱਕ ਦਰਦ ਹੈ ਕਿਸਾਨੀ ਦਾ। ਜਦੋਂ ਗੱਲਬਾਤ ਕਰਦੇ ਆ ਤਾਂ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹਨਾਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ, ਪਰ ਵੱਡਾ ਜਜ਼ਬਾ ਹੈ। ਖਨੌਰੀ ਬਾਰਡਰ ਤੇ ਕੜਕਦੀ ਸਰਦ ਵਿੱਚ ਜਿੱਥੇ ਕਿਸਾਨ ਡਟੇ ਹੋਏ ਨੇ, ਉੱਥੇ ਕਿਸਾਨ ਮਹਿਲਾਵਾਂ ਕੰਧੇ ਨਾਲ ਕੰਧਾ ਡਾਹ ਕੇ ਮੈਦਾਨੇ ਜੰਗ ਦੇ ਵਿੱਚ ਨੇ। ਹੋਰ ਮਹਿਲਾਵਾਂ ਵੀ ਨੇ, ਭੈਣਾਂ ਨੇ, ਗੱਲਬਾਤ ਕਰਦੇ। ਭੈਣ ਜੀ, ਤੁਸੀਂ ਕਿੱਥੋਂ ਆਏ?
ਖਨੌਰੀ ਤੋਂ ਹੀ।
ਤਾਂ ਤੁਹਾਡੀਆਂ ਉਹ ਵੀ ਅੱਖਾਂ ਨਮ ਹੋ ਗਈਆਂ?
ਹੁੰਦਾ ਹੀ ਹੈ ਜੀ, ਹੁਣ ਉਹ ਕਿੰਨਾ ਆਪਣੇ ਲਈ ਸੰਘਰਸ਼ ਕਰ ਰਹੇ ਨੇ ਤੇ ਪਰ ਉਹਨਾਂ ਕਿਸਾਨ ਸਾਥ ਮੈਨੂੰ ਲੱਗਦਾ ਵੀ ਘੱਟ ਦੇ ਰਹੇ ਨੇ ਥੋੜ੍ਹਾ ਜਿਹਾ, ਤੇ ਬਾਕੀ ਉਹ ਜਥੇਬੰਦੀਆਂ ਨੇ ਸਾਥ ਦੇਣਾ ਚਾਹੀਦਾ। ਉਹ ਪਿੱਛੇ ਹਟ ਕੇ ਉਹਨਾਂ ਨੇ ਇਹਨਾਂ ਨੂੰ ਬਹੁਤ, ਮਤਲਬ ਜਿੰਨੇ ਉਹਦੇ ਨਾਲ ਇਹ ਲੱਗੇ ਸੀਗੇ ਵੀ ਸਾਰੇ ਇਕੱਠੇ ਹੋਵਾਂਗੇ, ਉਹ ਨਹੀਂ ਹੋਏ ਤਾਂ ਬਹੁਤ ਫਰਕ ਪੈਂਦਾ ਇਹਦੇ ਨਾਲ।
ਪਰ ਅੰਦੋਲਨ ਤਾਂ ਬਹੁਤ ਵੱਡਾ ਹੋ ਗਿਆ ਨਾ ਹੁਣ, ਅੰਦੋਲਨ ਤਾਂ ਬਹੁਤ
ਹੋ ਗਿਆ। ਹਾਂਜੀ ਹਾਂ, 4 ਤਰੀਕ ਨੂੰ ਹੁਣ ਇਹ ਅਪੀਲ ਕਰਦੇ ਆ ਵੀ ਸਾਰੇ ਕਿਸਾਨਾਂ ਨੂੰ ਇੱਥੇ ਇਕੱਠੇ ਹੋਣਾ ਚਾਹੀਦਾ, ਸਾਰੇ ਹਰਿਆਣੇ ਪੰਜਾਬ ਦੇ ਸਾਰਿਆਂ ਨੂੰ, ਤੇ ਸਾਥ ਦੇਣਾ ਚਾਹੀਦਾ ਜੀ ਡੱਲੇਵਾਲ ਸਾਹਿਬ ਦਾ।
ਦਰਦ ਬਹੁਤ ਹੈ, ਅੱਖਾਂ ਦੇ ਵਿੱਚ ਅੱਥਰੂ ਆ ਗਏ ਗੱਲਬਾਤ ਕਰਦੇ ਆ ਤੁਹਾਡੇ।
ਹੈਗੇ ਜੀ, ਕਿਉਂਕਿ ਉਹਨਾਂ ਨੂੰ ਐਵੇਂ ਦੇਖਦੇ ਆ, ਦੇਖੋ ਇੱਕ ਆਪਣੇ ਲਈ ਕੋਈ ਮਰਨ ਲੱਗ ਰਿਹਾ ਇੱਕ ਬੰਦਾ, ਕਿੰਨਾ ਮਤਲਬ ਆਪਾਂ ਕੀ ਕਰ ਸਕਦੇ ਹਾਂ, ਇੰਨਾ ਨਹੀਂ ਇੰਨਾ ਸੋਚ ਸਕਦੇ, ਮਤਲਬ ਉਹ ਬਹੁਤ ਵੱਡੇ ਨੇ ਜਿਹੜੇ ਆਪਣੇ ਲਈ ਇੰਨਾ ਕਰ ਰਹੇ ਨੇ।
ਤਾਂ ਰਕੇਸ਼ ਟਿਕੈਤ ਦੇ ਅੱਖਾਂ 'ਚੋਂ ਅੱਥਰੂ ਡੁੱਲੇ ਸੀ ਤਾਂ ਸਮੁੱਚਾ ਯੂਪੀ ਜਿਹੜਾ ਸੀ ਉਹ ਅੰਦੋਲਨ ਦੇ ਵਿੱਚ ਉੱਠ ਖੜਾ ਹੋਇਆ ਸੀ। ਤਾਂ ਤੁਹਾਡੇ ਅੱਖਾਂ ਦੇ ਅੱਥਰੂ ਜਿਹੜੇ ਨੇ, ਹੋ ਸਕਦਾ ਕਿ ਘਰ 'ਚ ਜਿਹੜੇ ਲੋਕ ਬੈਠੇ ਨੇ ਉਹਨਾਂ ਨੂੰ ਵੰਗਾਰ ਰਹੇ ਹੋਣ।
ਤਾਂ ਉਹੀ ਹੈ ਨਾ ਵੀ ਉਹਨਾਂ ਨੂੰ ਵੀ ਅਸੀਂ ਅੱਜ ਉਹਨਾਂ ਦੇ ਬੇਟੇ ਨੂੰ ਮਿਲੇ ਡੱਲੇਵਾਲ ਸਾਹਿਬ ਦੇ, ਮੈਨੂੰ ਉਹਨਾਂ ਨੂੰ ਦੇਖ ਕੇ ਐਵੇਂ ਲੱਗਿਆ ਵੀ ਇਹ ਮੇਰਾ ਭਰਾ ਹੈ, ਹੈ ਨਾ, ਵੀ ਇੱਕ ਆਪਾਂ ਆਪਦੇ ਪਿਤਾ ਨੂੰ ਕਿਵੇਂ ਦੇਖ ਸਕਦੇ ਹਾਂ ਇਸ ਹਾਲਾਤਾਂ 'ਚ। ਬਹੁਤ ਔਖਾ ਹੈ, ਬਹੁਤ ਔਖਾ ਹੈ ਉਸ ਪਰਿਵਾਰ ਲਈ ਤਾਂ ਬਹੁਤ ਹੀ ਔਖਾ ਹੈ ਦੇਖਣਾ।
ਤੇ ਪਰਿਵਾਰ ਨੂੰ ਮਿਲੇ ਹੋ ਤੁਸੀਂ, ਧੂੰਆਂ ਹੈ ਥੋੜ੍ਹਾ, ਕੋਈ ਗੱਲ ਨਹੀਂ। ਤਾਂ ਅੱਖਾਂ ਤੁਹਾਡੀਆਂ ਨਮ ਹੋ ਗਈਆਂ, ਪੂਰਾ ਤੁਹਾਡੇ ਅੰਦਰ ਇੱਕ ਹੌਕਾ ਹੈ ਇਸ ਸਮੁੱਚੇ ਮਤਲਬ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਤੁਹਾਡੇ ਅੰਦਰ ਇੱਕ ਦਰਦ ਛਲਕਿਆ ਹੈ। ਕੀ ਤੁਹਾਡਾ ਛਲਕਿਆ ਹੋਇਆ ਦਰਦ ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ, ਤਾਂ ਉਹਨਾਂ ਦੇ ਲਈ ਜਿਹੜਾ ਹੈ ਇਹ ਵੰਗਾਰ ਦੇ ਰੂਪ ਵਿੱਚ ਹੋਵੇਗਾ?
ਵੰਗਾਰ ਹੀ ਹੈ ਜੀ, ਵੀ ਸੁਣਨਾ ਚਾਹੀਦਾ ਲੋਕਾਂ ਨੂੰ, ਆਉਣਾ ਚਾਹੀਦਾ ਹੈ, ਹੈ ਨਾ। ਅਤੇ ਜੇ ਆਪਾਂ ਨਹੀਂ ਸਾਥ ਦੇਵਾਂਗੇ ਫਿਰ ਤਾਂ ਬਹੁਤ, ਸਰਕਾਰਾਂ ਤਾਂ ਵੈਸੇ ਨਹੀਂ ਸੁਣ ਰਹੀਆਂ। ਮੋਦੀ ਤਾਂ ਇੰਨਾ ਮੈਨੂੰ ਲੱਗਦਾ ਵੀ ਹੰਕਾਰਿਆ ਹੋਇਆ ਰਾਜਾ ਕੋਈ ਨਹੀਂ ਹੋਣਾ ਜਿੰਨਾ ਉਹ, ਵੈਸੇ ਉਹ ਪੰਜਾਬੀਆਂ ਨੂੰ ਦਿਖਾਉਂਦਾ ਹੈਗਾ ਵੀ ਪਤਾ ਨਹੀਂ ਮੈਂ ਕਿੰਨਾ ਕੁ ਉਹ ਕਰਦਾ। ਹੁਣ ਦਿਲਜੀਤ ਦੋਸਾਂਝ ਨੂੰ ਉਹਨੇ ਬੁਲਾਇਆ ਅਤੇ ਪਰ ਜੋ ਉਹਨੂੰ ਸੁਣਨਾ ਚਾਹੀਦਾ ਉਹ ਤਾਂ ਨਹੀਂ ਸੁਣ ਰਿਹਾ। ਉਹਨੂੰ ਇਹ ਨਹੀਂ ਦਿਸ ਰਹੇ, ਕਿਸਾਨ ਨਹੀਂ ਉਹਨੂੰ ਦਿਸ ਰਹੇ ਹੈਗੇ ਵੀ ਉਹ ਕਿੰਨੇ ਔਖੇ ਬੈਠੇ ਨੇ ਇੱਥੇ। ਉਹ ਦਿਖਾਉਂਦਾ ਵੀ ਮੈਂ ਪੰਜਾਬੀਆਂ ਦੀ ਪੰਜਾਬੀਆਂ ਨੂੰ ਮਤਲਬ ਕਰਦਾ, ਹੈਲਪ ਕਰਦਾ ਜਾਂ ਪਿਆਰ ਕਰਦਾ, ਕੁਛ ਵੀ ਦਿਖਾਉਂਦਾ ਉਹ, ਹੈ ਨਾ, ਪਰ ਨਹੀਂ ਕਰਦਾ ਹੈਗਾ। ਵਿਤਕਰਾ ਕੀਤਾ ਜਾਂਦਾ ਸਾਡੇ ਨਾਲ।
ਤਾਂ ਦਿਲਜੀਤ ਦੋਸਾਂਝ ਜਿਹੜੇ ਗਏ ਨੇ ਪ੍ਰਧਾਨ ਮੰਤਰੀ ਨੂੰ ਮਿਲਣ, ਤਾਂ ਤੁਹਾਨੂੰ ਲੱਗਦਾ ਸੀ ਕਿ ਦਲਜੀਤ ਨੂੰ ਇੱਥੇ ਆਉਣਾ ਚਾਹੀਦਾ ਸੀ?
ਹਾਂ, ਦਲਜੀਤ ਨੂੰ ਇੱਥੇ ਵੀ ਆਉਣਾ ਚਾਹੀਦਾ ਸੀ, ਜ਼ਰੂਰ ਆਉਣਾ ਚਾਹੀਦਾ ਸੀਗਾ। ਠੀਕ ਹੈ, ਦਲਜੀਤ ਨੂੰ ਉਹਨਾਂ ਨਾਲ ਵੀ ਗੱਲ ਕਰਨੀ ਚਾਹੀਦੀ ਸੀ, ਵੀ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਵੀ ਸਾਡੇ ਪੰਜਾਬ 'ਚ ਕੀ ਹਾਲਾਤ ਨੇ, ਤੁਸੀਂ ਉਹਨਾਂ ਨੂੰ ਦੇਖੋ, ਉਹਨਾਂ ਦੇ ਕਰੋ ਹੱਲ ਕਰੋ ਉਹਨਾਂ ਦੇ। ਇਹ ਦਲਜੀਤ ਦਾ ਵੀ ਬਣਦਾ ਸੀ ਕਹਿਣਾ।
ਤਾਂ ਹੌਲੀ ਹੌਲੀ ਕਿਸਾਨ ਮਹਿਲਾਵਾਂ ਵੀ ਜਿਹੜੀਆਂ ਨੇ ਉਹ ਜਾਗਰੂਕ ਹੋਈਆਂ ਨੇ ਕਿਸਾਨੀ ਅੰਦੋਲਨ ਦੇ ਲਈ। ਜਿਸ ਤਰ੍ਹਾਂ ਦਿਲਜੀਤ ਦੋਸਾਂਝ ਦੀ ਗੱਲ ਆਈ ਹੈ ਕਿ ਉਹ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦੇ ਨੇ, ਉਹ ਜਗਜੀਤ ਸਿੰਘ ਡੱਲੇਵਾਲ ਨੂੰ ਕਿਉਂ ਨਹੀਂ ਮਿਲਣ ਆਏ? ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।